ਸਤਿ ਸ਼੍ਰੀ ਅਕਾਲ ਜੀ, ਜਗਦੀਪ ਡੇਅਰੀ ਫਾਰਮ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਜਿਨ੍ਹਾਂ ਇੰਨਾ ਸਾਨੂੰ ਮਾਣ ਤੇ ਵੀਰੇ ਪਿਆਰ ਬਖਸ਼ਿਆ। ਅੱਜ ਆਪਣੇ ਫਾਰਮ ਤੋਂ ਵੇਖ ਕੇ ਸੋਹੀਆਂ ਕਲਾਂ ਜਾ ਰਹੀਆਂ ਜਿਹੜੇ ਪੁਰਾਣੇ ਮਸ਼ਹੂਰ ਦੋਧੀ ਦਦੀਆਂ, ਜਿਹੜੇ ਚੰਗੀ ਟੌਪ ਤੋਂ ਟੌਪ ਝੋਟੀ, ਨਾਮੀ ਤੋਂ ਨਾਮੀ ਬਰੀਡਰ ਮੈਂ ਲੈਂਦੇ ਦਦੀਆਂ। ਸਾਡੇ ਕੋਲ ਤਿੰਨ ਮਹੀਆਂ ਲਈਆਂ ਦਦੀਆਂ ਤੇ ਤਿੰਨ ਮਹੀਆਂ ਇਹਨਾਂ ਦੇ ਘਰ ਫਾਰਮ ਤੇ ਸਿੱਧੀਆਂ ਹਰਿਆਣੇ ਚੋਂ ਆਈ ਜਾਂਦੀਆਂ, ਸਿੱਧੀਆਂ ਉਤਰਨਗੀਆਂ ਉਹ ਵੀ ਸ਼ਾਮ ਤੱਕ ਅੱਜ। ਇੱਕ ਜਿਹੜੀ ਸਭ ਤੋਂ ਟੌਪ ਕਲਾਸ ਸਾਡੇ ਕੋਲ ਬੂਰੀ ਕਲਾਸ ਲਈ, ਜਿਹੜੀ ਚੈਂਪੀਅਨ ਝੋਟੀ ਬਾਹਲੀ ਅਸਲ ਝੋਟੀ ਲਈ, ਤੇ ਆਓ ਉਹਨਾਂ ਨਾਲ ਕਰਦੇ ਆ ਵੀਰ ਉਹਨਾਂ ਨਾਲ ਗੱਲਬਾਤ ਦੀਆਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਭਾਜੀ ਦੀ?
ਵਾਹ ਠੀਕ, ਕਿਰਪਾ ਜੀ ਤੁਹਾਡੀ।
ਵਧੀਆ। ਹੁਣ ਤੱਕ ਕਿੰਨੀਆਂ ਮਈਆਂ ਸਾਡੇ ਫਾਰਮ ਤੇ ਚੱਲ ਗਈਆਂ ਤੁਹਾਡੇ ਕੋਲ ਦੀਆਂ?
ਹਾਂਜੀ,
ਹੁਣ ਤੱਕ ਸਾਡੇ ਫਾਰਮ ਤੇ ਕਿੰਨੀਆਂ ਕੁ ਮਈਆਂ ਚੱਲ ਗਈਆਂ ਦੀਆਂ?
ਮਈਆਂ ਜੀ ਪੰਜਾਹ ਨੇੜੇ ਚਲੀ ਗਈਆਂ,
ਪੰਜਾਹ ਮਈਆਂ ਟੋਟਲ ਆਪਣੇ ਜਗਦੀਪ ਡੇਅਰੀ ਫਾਰਮ ਤੋਂ ਚੱਲ ਗਈਆਂ ਵੀਰੇ। ਤੇ ਅੱਛਾ ਅੱਛਾ, ਤੇ ਛੇ ਮਈਆਂ ਦਾ ਹੋਰ ਵੀਰ ਉਹਨਾਂ ਨੇ ਆਪਣੇ ਕੋਲ ਸੌਦਾ ਮਾਰਿਆ ਦੀਆਂ।
ਜੋ ਲੈਣ ਲੱਗੇ ਆ।
ਤੇ ਬਾਕੀ ਆਪਣੇ ਭਰਾ ਛੋਟੇ ਨਾਲ ਵੀ ਕਰਦੇ ਆ ਗੱਲ। ਹੋਰ ਭਾਜੀ ਕਿੱਦਾਂ, ਠੀਕ ਠਾਕ ਜੀ?
ਵਧੀਆ ਵਧੀਆ ਵੀ।
ਵਧੀਆ ਜੀ। ਇਹ ਵੀ ਵੀਰ ਚੰਗੀ ਮੈਂ ਦਾ ਕਹਿੰਦੇ ਨਾ, ਜਿੱਦਾਂ ਚੰਗੇ ਜਾਫੀ ਦਾ ਖਿਡਾਰੀ ਹੁੰਦਾ, ਇਹ ਇਹ ਵੀ ਚੰਗੀ ਮੈਂ ਦਾ ਖਿਡਾਰੀ ਆ ਵੀਰ, ਚੰਗੀ ਮੈਂ ਤੋਂ ਨਹੀਂ ਪਿੱਛੇ ਹਟਦਾ ਦੀਆਂ।
ਇਹ ਨਹੀਂ ਹਟਦਾ ਨਹੀਂਗਾ।
ਤੇ ਵੀਰੇ ਕਿੰਨਾ ਕੁ ਆਪਣੀ ਮੈਂ ਸੱਚਾਈ ਦੱਸਣਾ, ਕਿੰਨਾ ਕੁ ਮੈਂ ਆਪਣੇ ਤੱਕ ਦੁੱਧ ਭਰ ਦਿੰਦੀ ਹੈ ਆਪਣੇ ਤੇ?
ਬਾਈ ਤੇਈ ਕਿਲੋ ਮੈਂ ਉਹ ਜਿਹੜੀਆਂ ਹੁਣ ਚਾਰ ਖੜੀਆਂ ਉਹਨਾਂ ਥੱਲੇ ਅਠਾਰਾਂ ਅਠਾਰਾਂ ਉੱਨੀ ਉੱਨੀ ਕਿਲੋ ਉੱਨੀ
ਅਠਾਰਾਂ ਅਠਾਰਾਂ ਕਿਲੋ ਵੀਰ ਕੋ ਘੱਟੋ ਘੱਟ ਪੰਜਾਹ ਮਈਆਂ, ਅਠਾਰਾਂ ਅਠਾਰਾਂ ਕਿਲੋ ਮਈਆਂ ਫੇਰ ਵੀ ਡੇਅਰੀ 'ਤੇ ਜਾ ਕੇ ਦੁੱਧ ਦੇਣਾ ਕਿ ਵੱਸ ਦਾ ਕੰਮ ਨਹੀਂ ਹੁੰਦਾ, ਜਿਹੜੀ ਗੱਲ ਕਰਨ।
ਪੰਦਰਾਂ ਕਿਲੋ ਲੈ ਕੇ ਬਾਈ ਕਿਲੋ ਤੱਕ,
ਗਰਮੀ ਦੇ
ਅੱਛਾ ਜੀ, ਇਹ ਭਾਈ ਉਹਨਾਂ ਕੋਲ ਵੀ ਮਈਆਂ ਆਪਣੀਆਂ ਗਈਆਂ ਇਹਦੇ ਪੰਦਰਾਂ ਤੋਂ ਕੋਈ ਬਾਈ ਕਿਲੋ ਤੱਕ।
ਬਾਈ ਕਿਲੋ ਤੱਕ
ਤੇ ਅੱਜ ਵੀ ਇਹਨਾਂ ਨੇ ਉਹ ਝੋਟੀਆਂ ਆਪਣੇ ਕੋਲ ਲਈਆਂ ਜਿਹੜੀਆਂ ਚੈਂਪੀਅਨ ਚੰਗੀਆਂ ਬਰੀਡ ਦੇ ਵਿੱਚ, ਨਸਲ ਦੇ ਵਿੱਚ ਲਈਆਂ ਝੋਟੀਆਂ। ਤੇ ਬਾਕੀ ਦੂਜਿਆਂ ਦਾ ਇਹਨਾਂ ਕੋਲ ਖਾਸ ਤੇ ਇੱਕ ਇਹ ਹੋਰ, ਕਿਉਂ ਭਾਜੀ ਅੱਜ ਤੋਕੜਾਂ ਗੱਭਣਾਂ ਲਈਆਂ, ਲਾਇਆ ਢਾਈ ਢਾਈ ਲੱਖ ਰੁਪਏ ਤੁਹਾਨੂੰ ਤੋਕੜਾਂ ਗੱਭਣਾਂ ਦਾ ਕਿ ਨਹੀਂ ਦਈਆਂ?
ਆਹ ਲਈਆਂ ਜੀ ਢਾਈ ਢਾਈ ਲੱਖ ਦੀ।
ਢਾਈ ਢਾਈ ਲੱਖ ਦੀਆਂ ਇਹਨਾਂ ਕੋਲ ਭਾਜੀ ਤੋਕੜਾਂ ਗੱਭਣਾਂ ਹੀ ਅੱਜ ਵਾਪਸ ਲਈਆਂ, ਪਰ ਇਹਨਾਂ ਵੀ ਮਾੜੀ ਮੈਂ ਨਹੀਂ ਵੀਰ ਲੈਂਦੇ, ਚੰਗੀ ਝੋਟੀ ਤੇ ਰੁਪਈਏ ਲਾ ਦਿੰਦੇ ਆ। ਤੇ ਇੱਕ ਵਾਰੀ ਫੇਰ ਦੁਬਾਰੇ ਦਿਖਾਉਂਦੇ, ਇਹ ਝੋਟੀ ਉਹ ਆ ਜਿਹੜੀ ਆ ਆਪਣੇ ਕੋਲ ਸ਼ੌਟ ਲੱਗਾ ਸੀ ਗੱਭਣ ਝੋਟੀ ਜਿਹੜੀ ਇੱਕ ਇਹ ਇਹ ਨਾ ਭਾਜੀ ਉਹਨਾਂ ਲਈ ਆ।
ਇਹ ਤੋਕੜਾਂ ਗੱਭੀਆਂ ਮਈਆਂ ਵੇਖਿਆ ਕਰਾਂਗੇ ਤੇ
ਅੱਛਾ ਭਾਈ, ਤੋਕੜਾਂ ਗੱਭਣਾਂ ਆਪਾਂ ਤੇ ਸਾਨੂੰ ਪਤਾ ਵੀ ਭਾਈ ਤੁਸੀਂ ਮੈਂ ਚੰਗੀ ਲੈਂਦੇ ਆ। ਬਾਕੀ ਤੁਹਾਡੀ ਆ ਵੀਡੀਓ ਜਿੱਥੇ ਵੀ ਚੱਲ ਗਈ ਤੋਕੜ ਗੱਭਣਾ ਆਟੋਮੈਟਿਕ ਚੱਲ ਜਾਣੀ ਜਿਹੜੀ। ਇੱਕ ਖਾਸ ਤੇ ਇਹਨਾਂ ਕੋਲ ਕੱਟਾ ਲਿਆ ਕਿ ਕੱਟਾ ਕਿਹੜੇ ਸੀਮਾ ਦਾ ਜਿਹੜਾ ਛੋਟਾ ਲਿਆ ਵੀਰ ਜੀ?
ਉਹ ਖਲੀ ਦਾ
ਉਹ ਉਹਦੇ ਸੀਮਨ ਦਾ ਜੀ ਇੱਕ ਤੇ ਖਲੀ ਦਾ
ਖਲੀ ਦਾ ਵੀਰੇ, ਖਲੀ ਦਾ ਇਹਨਾਂ ਕੋਲ ਇੱਕ ਬੱਚਾ ਲਿਆ ਬਹੁਤ ਸਪੈਸ਼ਲ ਜਿਹੜੀ ਗੱਲ ਕਰਨੇ। ਬਾਕੀ ਇਹਨਾਂ ਭਾਜੀ ਉਹਨਾਂ ਨਾਲ ਵੀ ਗੱਲ ਕਰਦੇ ਆ।
ਇੱਕ ਹੋਰ ਦਵਾਂਗੇ ਨਾਲ ਖਲੀ ਦਾ ਝੋਟਾ।
ਠੀਕ ਹੈ, ਠੀਕ ਹੈ ਭਾਈ, ਠੀਕ ਹੈ ਭਾਈ ਜੀ।
ਇਹ ਅੱਠਵੇਂ ਮਹੀਨੇ ਪੰਜੀ ਤਰੀਕ ਨੂੰ ਸਾਲ ਦਾ ਹੋਣਾ ਜੀ, ਸਾਲ ਦਾ ਨਹੀਂ ਹੋਇਆ ਜੀ।
ਅੱਛਾ, ਹਾਲੀ ਸਾਲ ਦਾ ਨਹੀਂ ਹੋਇਆ ਬਾਈ ਦੇ। ਠੀਕ ਠੀਕ ਹੈ, ਠੀਕ।
ਚੌਵੀ ਕਿਲੋ ਮਾਂ ਦੁੱਧ ਸੀ।
ਬਾਕੀ ਆ ਨਾ ਇੱਕ ਵਾਰੀ ਝੋਟੀਆਂ ਫੇਰ ਦਰਸ਼ਨ ਕਰਾ ਦਿੰਦੇ, ਜਿਹੜੀਆਂ ਝੋਟੀਆਂ ਇੱਥੋਂ ਆਈ ਜਾਂਦੀਆਂ ਹਰਿਆਣੇ 'ਚੋਂ, ਉਹ ਬਾਹਲੀਆਂ ਵੱਡੀਆਂ ਝੋਟੀਆਂ ਦਿੰਦੀਆਂ। ਤੇ ਬਾਕੀ ਪਰਮਾਤਮਾ ਰੱਖੇ ਵੀ ਟੌਪ ਕਲਾਸ ਹੀ ਆ ਵੀਰੇ ਉਹਨਾਂ ਕੋਲ, ਇਹਨਾਂ ਕੋਲ ਮਾਲ ਤੇ ਫਾਰਮ ਗਿਆ। ਸਤਿ ਸ਼੍ਰੀ ਅਕਾਲ ਵੀਰੇ।